ਅੱਲੂ ਹੋਣੀ ਆ ਗ੍ਰੈਂਡ ਓਪਨਿੰਗ ਉਹ ਢੋਲ ਕਿੰਨੀ ਸੁਣੀ ਮੀਆਂ ਉਹ ਲੱਗ ਗਿਆ ਨੂੰ ਭੈਣੇ ਨੇ ਸੱਬਿਆ ਜਾਲ ਘੜੋਪ ਓਪਨ ਕਰ ਓਪਨਿੰਗ ਤੇ ਕੌਣ ਕੌਣ ਪਹੁੰਚ ਰਿਹਾ ਉਹਦਾ ਤੁਹਾਨੂੰ ਗੱਲ ਸੁਪਾਈ ਕਰ ਗੁੱਡ ਮਾਰਨਿੰਗ ਸਤਿ ਸ੍ਰੀ ਅਕਾਲ ਏ ਹਾਏ ਵੇ ਮੱਥੇ ਭੰਤਾ ਤਾਂ ਜੋਰ ਦੀ ਮਾਰਿਆ ਮੱਥਾ ਇਹਦਾ ਅੱਲੂਆ ਲਾੜੋ ਵੀ ਸੌਖੇ ਲੱਗ ਜਾਂਦੇ ਮੈਨੂੰ ਲਾਉਣੇ ਆ ਗਈ ਦੀਵਾ ਜਿਆ ਬਣਾਦੇ ਐਦਨਾ ਕੱਲੂ ਕਟਾਂਗੇ ਰੀ ਬਣਾਪਾਂ ਨਾਕਾ ਥਾਲੀਆਂ ਦਾ ਹਾਂਜੀ ਅੱਜ ਕੀ ਐ ਫਿਰ ਸਵੇਰ ਦੇ ਨਾਲ ਪਨੀਰੀ ਕਮਲਾ ਹੋਇਆ ਕਰ ਇਹ ਦੇ ਵੀਰ ਪਨੀਰ। ਉਹ ਉਹ ਹੈਪੀ ਬਰਥਡੇ ਪਨੀਰ ਆ ਰਿਹਾ ਸਾਨੂੰ। ਹੂੰ। ਮੈਂ ਫਟਾਇਆ ਸੀ ਦਹੀਂ। ਦਹੀਂ ਫਟਾਇਆ ਸੀ? ਨਹੀਂ ਪਨੀਰ। ਪਟੇ ਜਾਂ ਪੰਤੇ ਮਰਚਾ। ਆਪਾਂ ਪਨੀਰ ਲੈ ਕੇ ਚੱਲਾਂਗੇ। ਮੰਮੀ ਤੋਂ ਫਟਵਾ ਕੇ ਰਸਮ ਲਾਈ ਬਣਾ ਮੰਗਣੀ ਥੀ ਤਾਂ। ਉੱਥੇ ਫਟਾਰਾਂਗੇ ਉੱਥੇ ਪਨੀਰ ਨਹੀਂ ਮਿਲਦਾ। ਹੈ? ਕਿ? ਕੋਈ ਮੰਮੀ ਨੇ ਫਟਾਉਣਾ। ਕੋਈ ਨਾ ਉੱਥੇ ਆਪਾਂ ਫਟਾ ਲਾਂਗੇ ਘਰੇ। ਸਹਾਂ ਕੋ ਤਾਂ ਰਹੇਗਾ। ਇਹ ਵੀ ਲਈ ਆ। ਤੁਸੀਂ ਤਾਂ ਪਨੀਰ ਬਣਾਈ ਫਿਰਦੇ ਹੋ ਵੇਚਣ ਲੱਗਣਾ ਹੁੰਦਾ ਹੈ ਡੈਡੀ ਬੜਾ ਸਟੇਨ ਆਂ ਪਾਣੀ ਚ ਡਬੋ ਕੇ ਰੱਖ ਦਿੰਦੇ ਚਾਹੀਦਾ ਆਹੋ ਖਰਾਬ ਨਹੀਂ ਹੁੰਦਾ ਵਿੱਚ ਹਰ ਰੋਕਾ ਜਨੂਰ ਪਾ ਦਵੇ ਖਰਾਬ ਨਹੀਂ ਹੁੰਦਾ ਦੇਖਦੇ ਆ ਵਿੱਚ ਪਾ ਲੈਣੀ ਹੈ ਗੰਡੇ ਵਿੱਚ ਪਾ ਲੈਣੀ ਹੈ ਉੱਚੀ ਪਾਉਣਾ ਚ ਉਜੀ ਦਾ ਥੋੜਾ ਜਿਹਾ ਜੇ ਰੋਸਟ ਕਰਕੇ ਪਾਉਣਾ ਰੋਸਟ ਕਰਕੇ ਪਾ ਲੋ ਤੁਹਾਡਾ ਟੇਸਟ ਆ ਜਾਣਾ ਪਰ ਮੈਨੂੰ ਸੌਫਟ ਤਾਂ ਜ਼ਿਆਦਾ ਪਸੰਦ ਆ ਮਾਣੋ ਜਮੇਣ ਗਰਮ ਮਸਾਲਾ ਪਾ ਲਈਏ ਤੋ ਰਾਜਾ ਥੋੜੀ ਜਿਹੀ ਮਿਰਚ ਨਾਲ ਵੀ ਪਾ ਲਵੋ ਮੜੀ ਜੀ ਹੋਰੀਆਂ ਇੰਨੀਆਂ ਤਾਂ ਹੈ ਨਹੀਂ ਕੋਈ ਮਸਲਾ ਗਿੱਚੀ ਹੋਣੀ ਜੀ ਆ ਗੁੱਡ ਮਾਰਨਿੰਗ ਸਸ ਦੀ ਗੱਲ ਨੂੰ ਸਸ ਦੀ ਗੱਲ ਸੁਣੇ ਚਲ ਗਾ ਲੀ ਆਏ ਹਾਲੇ ਮੱਥੇ ਭੰਤਾ ਤਾ ਤਾ ਜ਼ੋਰ ਦੀ ਮਾਰਿਆ ਮੱਥਾ ਅੱਜ ਪਨੀਰ ਵਾਲੀ ਪਰੌਂਠੀ ਬਣਾਉਣੇ ਆ ਮੈਂ ਕਹਿੰਦੀ ਦੇ ਨੇ ਹਾਈ ਜਿੰਨ ਬੈਠੇ ਉਹ ਸਹੀ ਗੱਲ ਆ ਤਾਂ ਮੇਰਾ ਤਾਂ ਆਏ ਹਾਏ ਲਾ ਲਾ ਉਹ ਮੋੜਾ ਹੋ ਗਿਆ ਬੰਮ ਹੋ ਗਿਆ ਉਧਰ ਸਾਰੇ ਭੁੱਖੇ ਲੱਗੀ ਪਈ ਰੋਟੀ ਰੋਟੀ ਥੋੜੀਆਂ ਚੋਕਲੇ ਲੋਟ ਆਉਂਦੇ ਇੱਥੇ ਚੋਕਲੇ ਤੁਸੀਂ ਮਕਾਨ ਨਹੀਂ ਜਾਂਦੇ ਹੁਣ ਖਾਣ ਕੀ ਕਰੀਏ ਮੈਂ ਉਧਰ ਪਿਆ ਸੁਣੀ ਜਾਂਦਾ ਜੀ ਪਤਾ ਨਹੀਂ ਕਿਹਨੂੰ ਫੜਿਆ ਸੀ ਡਾਕਟਰ ਕਰਦੀਆਂ ਸੀ ਡਾਕਟਰ ਡੋਡ ਵੀ ਚੱਲ ਵੀ ਸੋਨੇ ਦਾ ਰੋਟੀ ਆ ਭੁੱਖ ਲੱਗੀ ਪਈ ਆ ਵੇ ਉਦੋਂ ਮੰਮੀ ਨੇ ਖਵਾ ਕੇ ਲਾ ਕੇ ਅੱਜ ਤੂੰ ਖਵਾ ਕੀ ਦੋ ਅੱਜ ਗਾਦੇ ਟਾਈਮ ਦੇ ਵਿੱਚ ਮਰਦੇ ਹੋ ਇਹਦਾ ਹਲਣ ਵਾਲਾ ਲੋ ਵੀ ਸੌਖੇ ਲੱਗ ਦਿੰਦੇ ਮੈਨੂੰ ਲਾਉਣੇ ਆ ਲਗੀ ਦੀਵਾ ਜਿਆ ਬਣਾ ਲੈ ਕੋਲੀ ਜੀ ਬਣਾ ਲੈਣੀ ਆਦੀ ਬਸ ਫਿਰ ਮਸਾਲਾ ਫਿਲ ਕਰ ਦੇਣਾ ਓਕੇ ਬਸ ਇਹਨੂੰ ਅਜਿਹੇ ਮੋਮੋਸ ਹੜਾ ਇਕੱਠਾ ਜਿਆ ਕਰ ਦੇਣੇ ਅੱਛਾ ਕਿੱਥੋਂ ਕਰਕੇ ਵਾਹ ਚਲ ਬਣ ਗਏ ਪੇੜਾ ਹੈ ਹਾਂਜੀ ਬਸ ਆਹਦੇ ਬਹੁਤ ਸੌਖਾ ਦੇਖ ਰੋਟੀ ਕਿ ਨਹੀਂ ਬਣੀ ਬਣੀ हां ਕਾ ਨੂੰ ਭੈਣੇ ਦੀ ਓਪਨਿੰਗ ਆ ਬੜੀ ਸਿਖਾਦਾ ਕੰਮ ਹਮ ਮਾਂ ਦੀ ਸ਼ਖਜਣ ਨਾਲ ਇਧਰ ਬਹੁਤ ਸੌਖਿਆ ਲੈਂਦੀ ਆ ਤਾਂ ਹਮ ਮੰਮੀ ਡੈਡੀ ਨੂੰ ਸਵੇਰੇ ਹੀ ਲਾ ਦੇਣੀ ਸੀ ਇਹ ਆ ਤਾਂ ਜਿਆਦਾ ਉਸੇ ਤਾਂ ਨਾ ਇਹ ਨਿਕਲੇ ਵਿੱਚੋਂ ਪਨੀਰ ਹਮ ਨੀ ਹਾਂ ਤਰੀਕਾ ਜਿਹਾ ਵਦਗਾ ਚੱਕੋ ਆਹੋ ਤੋਇ ਪਲੇਟਾਂ ਲਾਣੇ ਹਨ ਨੂੰ ਮੈਚ ਦੇਖ ਲਿਓ ਮੈਂ ਤਾਂ ਦੇਖੀ ਨਹੀਂ ਲੋਲ ਬਣਾਦੀ ਆ ਆਪਦੇ ਵਾਂਗੂ ਹੈ ਚੱਲ ਫਿਰ ਆਪਾਂ ਨੇ ਉਧਰ ਰੋਟੀ ਬਣਾਤੀ ਇਹਨੇ ਪਾ ਕੇ ਦੇ ਦੇ ਸਾਰਿਆਂ ਨੂੰ ਬਣਾ ਹੂੰ ਕੇ ਮੈਂ ਬਣਾਏ ਬਈ ਵਧੀਆ ਦੇਖਦਾ ਤੂੰ ਪਨੀਰ ਖਾਂਦੀ ਨਹੀਂ ਸੀ ਦੇਖ ਲਾ ਤਾਂ ਖਾਣ ਮਾਤਾ ਨਹੀਂ ਮੈਂ ਤਾਂ ਸਵਾਦ ਆ ਮਮੀ ਦੋਸ ਸਵਾਦ ਆ ਪਤਾ ਤੁਸੀਂ ਵੀ ਖਾ ਲਓ ਬਸ ਖਾਣੇ ਪਹਿਲਾਂ ਆਹ ਹੋ ਗਿਆ ਤੇ ਬੱਸ ਮੈਂ ਤਾਂ ਦੋ ਕਿਸੀ ਦਾ ਰੋਸਾ ਬਸ ਆਉਂਦੇ ਭੈਣੇ ਨੂੰ ਪਾ ਦੇ ਫਿਰ ਬਸ ਮੈਂ ਤਾਂ ਦੋ ਹੀ ਲੈਣੇ ਬਸ ਨੇ ਆ ਚਲੋ ਵੀ ਚਲੋ ਕਰਾ ਆ ਜੋ ਲੇਟ ਹੋ ਗਏ 1:00 ਵੱਜ ਗਿਆ ਚਲੋ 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 ਆ ਜੋ ਕਰਾ ਚਲੋ ਜੀ ਆ ਜੋ ਨਕਲਾ ਬਹੁਤ ਚੋਕਲ ਖਾਣਾ ਕਰਦੀਆਂ ਵੀ ਪਾਲੀਆਂ ਚੋਲੀਆਂ ਕਰਦੇ ਆ ਜਾ ਆਪਾਂ ਭੱਜਿਆ ਭੱਜਿਆ ਜੀ ਨਹੀਂ ਕਰਦਾ ਜਾਣ ਨੂੰ ਪਿੰਡ ਨੂੰ ਪਿੰਡ ਜਾਣ ਨੂੰ ਜੀ ਨਹੀਂ ਕਰਦਾ ਪਾਣੀ ਡੁੱਲ ਗਿਆ ਉੱਤੇ ਮੇਰੇ ਚਲ ਕੋਈ ਦਾ ਚਲੋ ਚਲੋ ਲੈ ਚੱਲੇ ਲੈ ਚੱਲ ਛੁੱਟ ਗਿਆ ਦਾ ਨਹੀਂ ਪਤਾ ਲੱਗਾ ਸਾਨੂੰ ਪੁੱਤ ਹਫ਼ਤਾ ਅਗੇ ਮੈਨਾਂਗੇ ਐ ਮੰਮੀ ਹਾਂ ਆ ਦਾਦਾ ਜੀ ਦੀ ਲੱਗਦਾ ਸੀ ਉੱਥੇ ਕਿਉਂ ਨਾ ਤਾਂ ਰੋਟੀ ਆਉਂਦੀ ਸੀ ਉਵੇਂ ਲੈ ਫਿਰ ਮੈਨੂੰ ਭਾਂਡੇ ਮੰਜਨੇ ਪੈਂਦੇ ਸੀ ਲੈ ਲੋ ਉਹੀ ਕਰਦਾ ਤਾਂ ਮੰਮੀ ਨੇ ਨਾ ਕਿਹਾ ਇਨਕਾਰ ਨਾ ਹਾਂ ਜੀ ਮੇਰੀ ਮਮਮੀ ਚ ਮੈਂ ਤੇ ਨਹੀਂ ਛੇੜਦਾ ਸੀ ਮੇਰੀ ਮਮਮੀ ਬਹੁਤ ਸੇਵਾ ਕਰਦੀ ਏ ਮੇਰੀ ਮਮਮੀ ਨੇ ਮੈਨੂੰ 10 ਵੇ ਰੋਟੀ ਨੂੰ ਹਾਕ ਮਾਰਨੀ ਏ ਰੋਟੀ ਖਾ ਲਾ ਕੇ ਬੜੀ ਪਈ ਆ ਫਿਰ ਮਮਮੀ ਗਰਮ ਗਰਮ ਰੋਟੀਆਂ ਦੀ ਲਾ ਕੇ ਦੇਣੀ ਆ ਹਾਂ ਹਾਂ ਫਿਰ ਕਈ ਵੇ ਮੈਂ ਭਾਂਡੇ ਮਾਂਜਨੇ ਪਏ ਜਾਂਦੇ ਸੀ ਜਦੋਂ ਮਮਮੀ ਬਿਮਾਰ ਸੀ ਬਾਤ ਕੀ ਤਾਂ ਮੇਰੇ ਮਮਮੀ ਮਮਮੀ ਤੇਰੇ ਜੀ ਨਹੀਂ ਕਰਦਾ ਜਾਣ ਚੱਲ ਉੱਤਰ ਇੱਥੇ ਹੋਈ ਨਾ ਦੁਬਾਰੀ ਕੋ ਆਏਗੇ ਬਾਚਾ ਹੁਣ ਆਈ ਜਾਣਾ ਦੀਵਾਲੀ ਦੂਰ ਹੀ ਕਿਤੇ ਨਹੀਂ ਆਉਣਾ ਹੁਣ ਕਿ ਨਹੀਂ ਮੰਮੀ ਦੀਵਾਲੀ ਨੂੰ ਤਰਾ ਮੱਥਾ ਔਟ ਕੋ ਮੱਥਾ ਕੀ ਆਂਦੇ ਮੜਾ ਕੇ ਲੈ ਜਾਵਾਂਗੇ ਤੈਨੂੰ ਇੱਕ ਦਿਨ ਹੀ ਬਸ ਦੀਵਾਲੀ ਉੱਥੇ ਮਨਾਵਾਂਗੇ ਅਜੇ ਪਹਿਲੀ ਉਹ ਨਹੀਂ ਪਹਿਲਾਂ ਦੋ ਦਿਨ ਲੱਗ ਜਾਣੇ ਮਸ ਦੀਵਾਲੀ ਪਹਿਲਾਂ ਕਿੱਥੇ ਆ ਦੁਸਹਿਰੇ ਵਾਲੇ ਦਿਨ ਫੇਰ ਤੂੰ ਭਜਾਣਾ ਹਣਾ ਵੀ ਜੌਂ ਟਾਂਕੇ ਹੋਣੇ ਆ ਬਸ ਦੀਵਾਲੀ ਅਜੇ ਨਹੀਂ ਉਦھر ਵੀ ਮੜਾ ਕੇ ਲੈ ਜਾਏ ਕਿਉਂ ਮੜਾ ਕੇ ਲੈ ਜਾਗੇ ਹੂੰ ਦੋ ਮਹੀਨੇ ਇੰਜੈਕਸ਼ਨ ਐਵੇਂ ਐਵੇਂ ਬਹਿ ਮਾ ਟੀਕਾ ਡੋਂ ਕਹਿੰਦੇ ਐਵੇਂ ਮੇਰੇ ਤਾਂ ਦੂਜੇ ਦਿਨ ਆ ਗਈ ਸੀ ਮੇਰੇ ਤਾਂ ਆਈ ਨਹੀਂ ਦੋ ਮਹੀਨਿਆਂ ਬਾਅਦ ਹੁਣ ਮਾਰੀ ਸੀ ਮੇਰੇ ਤਾਂ ਆ ਗਈ ਸੀ ਐਡਰਸੋਲ ਲਾ ਲਈ ਉਹ ਇਹ ਕਿਹਾ ਸੀ ਵੀ ਪੁਰਾਣੀ ਕਰਕੇ ਤੁਹਾਨੂੰ ਤਿੰਨ ਟ੍ਰੀਟਮੈਂਟ ਲੈਣੇ ਪਏ ਉਹ ਐਵੇਂ ਮਾਰਦੇ ਰਹਿੰਦੇ ਆ ਤੂੰ ਕਿੰਨੇ ਲਾਲੇ ਤੇਰੀ ਤਾਂ ਹਟ ਹੀ ਨਹੀਂ ਆਈ ਅਜੇ ਤੱਕ ਤੂੰ ਮੈਂ ਪ੍ਰੀ ਵੈਡਿੰਗ ਕਿਦੋਂ ਸੀ ਭੰਦੇ ਦੇ ਲੋ ਦੋ ਮਹੀਨੇ ਦਾ ਵਿਆਹ ਨਹੀਂ ਟ੍ਰੀਟਮੈਂਟ ਕਿੰਨੇ ਲੈਲੇ ਤੂੰ ਮੈਂ ਤਾਂ ਤੈਨੂੰ ਲੈ ਆ ਤੇ ਤੇਰੀ ਹੱਟ ਨਹੀਂ ਸਾਲ ਹਾਂ ਹੱਟ ਪਈਏ ਤਿੰਨ ਦੇ ਨਿਕਲ ਜਾਂਦੇ ਮੈਂ ਮਾਰਦੇ ਰਹਿੰਦੇ ਆ ਕੋਈ ਨਹੀਂ ਹੁੰਦਾ ਹੁਣ ਕਿੱਧਰ ਨੂੰ ਸੰਗਤਾਂ ਨੂੰ ਤਿਆਰੀ ਖੇਚਤੀ ਲੁਧਿਆਣੇ ਹੁਣ ਸੰਗਤਾਂ ਚੱਲੀਆਂ ਨੇ ਸਾਰਿਆਂ ਨੂੰ ਇੱਕ ਸਰਪ੍ਰਾਈਜ਼ ਦੇਣ ਤੇ ਸਰਪ੍ਰਾਈਜ਼ ਜਿਵੇਂ ਸੋਹਣੇ ਦੱਸਦੀ ਸੀ ਵੀ ਅੱਜ ਤੁਹਾਨੂੰ ਇੱਕ ਸਰਪ੍ਰਾਈਜ਼ ਦਵਾਂਗੇ ਉਹ ਸਰਪ੍ਰਾਈਜ਼ ਹੁਣ ਤੁਹਾਨੂੰ ਲੁਧਿਆਣੇ ਜਾ ਕੇ ਦੱਸਾਂਗੇ ਵੀ ਕੀ ਆ ਕੱਲ ਨੂੰ ਇੱਕ ਚੀਜ਼ ਦੀ ਓਪਨਿੰਗ ਆ ਇਹਨਾਂ ਦੱਸ ਦਿੰਨੇ ਆ ਵੀ ਕੱਲ ਨੂੰ ਇੱਕ ਚੀਜ਼ ਦੀ ਓਪਨਿੰਗ ਆ ਘਾਟਣਾ ਤੇ ਬਾਕੀ ਜਾ ਕੇ ਬਣਾਉਨੇ ਆ ਬਲੌਗ ਇਹ ਦਿਖਾਉਨੇ ਆ ਤੁਹਾਨੂੰ ਵੀ ਕਾਹਦਾ ਘਾਟਣਾ ਲੋ ਹੁਣ ਜੈਕ ਲੈਣ ਆਏ ਆ ਅਸੀਂ ਕੱਟਪੋਸਟ ਦੇ ਅੰਦਰ ਕੈਰੀ ਕਰਨੇ ਆ ਭੈਣ ਨੂੰ ਕਿਉਂਕਿ ਕੱਲੂ ਬੁਟੀਕ ਦੀ ਓਪਨਿੰਗ ਆ ਪਾਇਆ ਠਗਰਾਵਾਲ ਵਾਲਿਆਂ ਦੀ ਕਾਫੀ ਖਾਹੀ ਹਮਾਇਸ਼ ਸਕੈਂਡਲ ਰੋਹਾਨੀ ਦਾ ਅਕਸਰ ਦੇ ਪੀਗਾਈ ਨਾ ਇਹ ਚੱਕ ਲੈਣ ਤਾਂ ਲਾਉਣਾ ਹੁੰਦਾ ਲੱਗ ਲਾਉਣਾ ਦੇਖ ਰਿਹਾ ਹਾਂ ਇਹ ਕੋਈ ਜਿਆਦਾ ਬਸ ਵੇ ਵੀ ਲਗੋ ਮੈਂ ਟੇਡਾ ਆਲੀ ਚੀਜ਼ ਆ ਇਹ ਵੀ ਰੂਪ ਨੇ ਪਾਣਾ ਅੰਦਰੋਂ ਬੈਸਿਕ ਜਮਾ ਆਇਆ ਰਹਿੰਦਾ ਸਕੈਂਡਲ ਲੱਗੇ ਇਹ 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 6 ਟੂ ਪੀਸ ਵਧੀਆ ਸਾਰਾ ਡੈਕੋਰੇਸ਼ਨ ਦਾ ਸਮਾਨ ਹੈ ਬਈ ਇਹਨਾਂ ਦੇ ਖਕਰਾਲ ਵਾਲੇ ਅਲਦਿਆਂ ਤੇ ਜਿਹੜੇ ਆਪਣੇ ਆਪ بیس ਆ ਦੇਖ ਕੇ ਜene ਵੀ ਬਹੁਤ ਸਵਾਹ ਸਾਨੂੰ ਦੇਖਣਾ ਡੈਕੋਰੇਸ਼ਨ ਦਾ ਇੱਕ ਜਿਹੜੀ ਜ਼ਰੂਰ ਇਵੈਸਟ ਕਰੇ ਉਹਨਾਂ ਨੇ ਆ ਇੱਕ ਤੁਸੀਂ ਦੇਖ ਕੇ ਸਾਨੂੰ ਉਹ ਸੋਹਣਾ ਕਮਰਾ ਤੇ ਪਿਆਰਾ ਕਮਰਾ ਜਿਹੜਾ ਦੋਨੋਂ ਸਾਨੂੰ ਪਾਸ ਵਾਈਸ ਫ੍ਰਿਜ ਨੇ ਤਾਂ ਆ ਜਾਂਦਾ ਹੈ 950 ਦੇ ਸਟਿਕਰ ਇਹ ਦੇਖ ਲਓ ਇਹਨਾਂ ਨੂੰ ਕਾਹ ਦੋ ਸਾਨੂੰ ਮਾਈ ਮਸ਼ੀਨ ਉਹ ਮਸ਼ੀਨ ਹੈ ਕਿਰੀ ਦਿਖਾ ਦਿਓ ਸਾਨੂੰ ਬਾ ਵੀ ਵਿਜ਼ਿਟ ਕਰੋਗੇ ਨਾ ਪੀਸ ਐਜ਼ ਇਟ ਇਜ਼ ਘਾਇਨਾ ਹਰ ਸੀਜ਼ ਅ ਲਾਈਫਟਾਈਮ ਪੀਰੀਅਡ ਹੁੰਦਾ ਹੈ ਆਈ ਡੋਟ ਪੀਅਰ ਸੋਨਾ ਲੱਗਦਾ ਸ਼ੂਟਸ ਵਗੈਰਾ ਵੀ ਕਰ ਲੈਂਦਾ ਇਹਨੂੰ ਰੱਖ ਕੇ ਨਾ ਜਿਵੇਂ ਡ्रेसेस ਬਣਾਈਆਂ ਜਾਂ ਫੂਲ ਬਣਾਈਆਂ ਬਿਗ ਬਿਗ ਸਾਈਜ਼ ਚਾਹੀਦਾ ਬਟ ਇਸ ਵਿੱਚ ਸ਼ੂਟ ਹੈ ਅੰਟਿਕ ਹੈ ਨਾਲੇ ਡਿਫਰੈਂਟ ਹੈ ਸੋਨਾ ਲੱਗਦਾ ਤੇ ਜਿਹੜਾ ਉਹ ਫਲਾਵਰ ਆ ਉਹ ਮਹਿੰਗਾ ਜੀ ਉਹ ਸਾਰਾ ਦਾ ਸਟੀਲ ਵਿੱਚ ਆ ਜਾਂਦਾ ਉਹ ਦੀਦੀ ਤੁਹਾਨੂੰ ਪੈ ਜਾਏਗਾ 95 ਉਹ ਜਿਹੜਾ ਫੁੱਲ ਜੇ ਸ਼ਾਗਰ ਗੰਦੀ ਖਾਣ ਲੱਗੇ ਆ ਤੇ ਇਹਦੇ ਲਈ ਵੀ ਵਧੀਆ ਆ ਚੀਜ਼ ਖਾਇਆ ਕਰ ਵਾਰ ਤੋਂ ਬਾਦ ਮੰਡਲ ਗਿਆ ਚਲ ਕੋਈ ਨਾ ਗੋਲ ਗੱਪਿਆਂ ਨਾਲ ਕਿ ਦਸਾ ਸ਼ਾਗਰ ਗੰਦੀ ਖਾਣੀ ਆ ਹੁੰਦੀ ਐ ਨਾਲ ਤਾਂ ਤਾਕਤਵਰ ਚੀਜ਼ ਆ ਇਹ ਨਾਲੇ ਦਾ ਕੋਈ ਸਾਈਡ ਇਫੈਕਟ ਨਹੀਂ ਲੋ ਜੀ ਆਪਾਂ ਆ ਗਏ ਆ ਹਾਂਜੀ ਟਕਰਾਲ ਵਾਲਿਆਂ ਦੇ ਆ ਲੈ ਗਿਆ ਤਾਂ ਕੋਲ ਵੈਲਕਮ ਮੂਰੇ ਰੱਖਾਂਗੇ ਭਾ ਲਈ ਹੈ ਹੁਣ ਸੋਣਾ ਲੱਗਦਾ ਇਹ ਮੂਰੇ ਰੱਖਿਆ ਜਾਊਗਾ ਨਾ ਜਦੋਂ ਐਂਟਰ ਹੋਣਗੇ ਵੈਲਕਮ ਸੋਣਾ ਲੱਗਦਾ ਦਰ ਦੇ ਪੇਜ ਚਲੋ ਜੀ ਡਨ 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 ਚਲੋ ਚਾਰ ਜਣਾ ਪੁੱਲਾ ਗਾਲਾਂ ਕੱਢੂ ਯਾਰ ਕੀ ਲੈ ਕੇ ਆਏ ਚਲੋ ਵੀ ਠਕਰਾਲ ਵਾਲੇ ਉਹ ਦੇਖਾਂਗੇ ਜੇ ਦੀਵਾਲੀ ਨੂੰ ਟਾਈਮ ਲੱਗਿਆ ਤਾਂ ਜਰੂਰ ਥੋੜੇ ਕੋਲੇ ਆਵਾਂਗੇ ਉਹ ਲੈ ਨਿੱਕੀ ਬੜੀ ਆਉਣ ਲੱਗਦੀ ਨਹੀਂ ਆਪਾਂ ਪਹਿਲਾ ਬਰਨਾਲੇ ਵੀ ਚੱਲਾਂਗੇ ਉੱਥੇ ਦਾ ਪਾਣੀ ਹੋਣਾ ਉਹ ਕੀ ਸੀ ਉੱਥੋਂ ਹੀ ਮਿਲ ਜਣਾ ਇਹ ਜਾਂ ਕੋਹ ਵੀ ਉਹ ਤੈਨੂੰ ਆਪਾਂ ਕਿਉਂਕਿ ਇਹਨਾਂ ਦਾ ਦੇਖ ਲਿਆ ਮੈਨੂੰ ਕੋਟ ਸੋਹਣਾ ਲੱਗਿਆ ਜਿਹੜਾ ਉਹ ਜਿਹੜਾ ਵੱਡੇ ਵਾਲਾ ਆਪਾਂ ਸੋਹਿਆ ਦੇ ਨਾਲ ਕੋਟ ਤਾਂ ਸੋਹਣਾ ਆ ਅਸੀਂ ਦੀਵਾਲੀ ਨੂੰ ਆਵਾਂਗੇ ਇੱਕ ਦੋ ਚੀਜ਼ਾਂ ਜੀ ਖਰੀਦ ਲੈਣ ਡਾਈਨਿੰਗ ਟੇਬਲ ਦੀ ਇੱਕ ਹੋ ਲੈਣੀ ਆ ਆਹ ਉਹ ਵੀ ਮੈਨੂੰ ਸੋਹਣਾ ਦਾ ਗੇੜਾ ਉਹਦੇ ਡਾਈਨਿੰਗ ਟੇਬਲ ਤੇ ਉੱਤੇ ਲੈਂਪ ਜਾਂ ਰੱਖਾਂ ਉਹ ਬਹੁਤ ਸੋਹਣੇ ਆ ਆਪਾਂ ਉਹਦੇ ਕੁਸ਼ਨ ਜੇ ਰੱਖ ਗਏ ਨਾ ਥੱਲੇ ब्राउन ਵਾਲਾ ਉਹਦੇ ਉੱਤੇ ਰੱਖਿਓ ਲੈਂਪ ਵਿੱਚ ਕੈਂਡਲਸ ਲਗੀਆਂ ਬੜੀ ਸਰਾ ਚੀਜ਼ ਲੱਗੀ ਇਹ ਤਾਂ ਮੈਂ ਲੈ ਕੇ ਜਾਉਂਗੀ ਓਕੇ ਚਲੋ ਹੁਣ ਚਲਈਏ ਘਰੇ ਡੈਕੋਰੇਸ਼ਨ ਵਾਲਾ ਸਾਮਾਨ ਸਾਰਾ ਹੀ ਸੋਹਣਾ ਸੀ ਹਾਂ ਹਾਂ ਚਲੋ ਮੇਰਾ ਸਾਮਾਨ ਵੀ ਆ ਗਿਆ ਸਾਰਾ ਲੈਣ ਤਾਂ ਤੂੰ ਆਪਦਾ ਸਾਮਾਨ ਹੀ ਆਈ ਸੀ ਡੈਕੋਰੇਸ਼ਨ ਵਾਲਾ ਬੰਦਾ ਉਹ ਕਿੰਨੇ ਜੰਮ ਲਿਆਈ ਸੀ ਪਿੰਡ ਮੈਨੂੰ ਇਹ ਤੇ ਬਾੜੀਆਂ ਪਸੰਦ ਆ ਗਈਆਂ ਮੈਂ ਸਾਰੀ ਲੈ ਲਈ ਨਹੀਂ ਤਾਂ ਮੈਂ ਤਾਂ ਦੱਸੀ ਜਾਂਣਾ ਜਾ ਕੇ ਉਹਨੇ ਬੋਲਣਾ ਵੀ ਹੈ ਤੂੰ ਬਾਤ ਹੋ ਗਿਆ ਪਰ ਆਪਣਾ ਫਰਜ਼ ਬਣਦਾ ਸੀਗਾ ਉਕੇ ਕੱਲ ਨੂੰ ਇੱਕ ਨਵੀਂ ਚੀਜ਼ ਉਪਨ ਹੋ ਰਹੀ ਆ ਉਹਦੇ ਲਈ ਸੋਹਣੀ ਜੀ ਚੀਜ਼ ਦੇ ਉਹਦੇ ਵੈਲਕਮ ਲਈ ਮੂਰੇ ਉਹ ਚਾਈ ਦੀ ਜ਼ਰੂਰੀ ਸੀ ਕਿਊਟ ਬੇਸ਼ੱਕ ਚੀਜ਼ਾਂ ਉਤੇ ਹੋਰ ਵੀ ਬਹੁਤ ਪੰਨੀਆਂ ਸੋਹਣੀਆਂ ਸੋਹਣੀਆਂ ਪਰ ਮੈਨੂੰ ਉਹ ਬਹੁਤ ਸੋਹਣਾ ਲੱਗਿਆ ਸਿੰਦਰ ਕੀ ਹਾਂ ਜਿਹੜੀ ਉਹ ਕੁੜੀਆਂ ਚਰਖਾ ਕੱਤਦੀਆਂ ਹਾਂ ਹਾਂ ਉਹਦੇ ਧਾਗਾ ਟੁੱਟਿਆ ਦੇ ਧਾਗਾ ਟੁੱਟੇ ਸੀ ਉਹ ਚ ਮਤਲਬ ਦੋ ਦੋਨੇ ਉਹ ਉਸ ਉਹ ਬੁਟੀਕ ਦੇ ਨਾਲ ਰਿਲੇਟਡ ਸੀਗੀਆਂ ਇਹ ਸਵਾਗਤ ਕਰਨ ਦੇ ਰਿਲੇਟਡ ਆ ਜਿਹੜਾ ਆਪਾਂ ਲਿਆ ਕਾਲੂ ਖੋਲਾਗੇ ਹੁਣ ਬਸ ਲੱਗੀ ਕੀ ਹੋ ਗਿਆ ਹੁਣ ਬੁੱਲਾ ਨੂੰ ਸਗਰ ਕੰਦਿਓ ਹੀ ਖਾਦੀ ਏ ਬੋਲਾ ਯਾਰ ਲਿਪਾ ਪੋਚੀ ਕਰ ਦੇਣਾ ਲਿਪਸਿਕ ਲਈਏ ਇੱਦਾਂ ਜਾ ਕੇ ਹੁਣ ਕੰਮ ਕਰਾਉਣਾ ਘਮਾਰ ਮੰਡੀ ਇਦਾਂ ਦੀ ਚੀਜ਼ ਆ ਹਾਂ ਜਿੱਥੇ ਆ ਕੇ ਇਦਾਂ ਲੋ ਹੋ ਜਾਂਦਾ ਮੰਡੀ ਦਾ ਨਾਂ ਹੀ ਘਮਾਰ ਮੰਡੀ ਏ ਕਹਿੰਦੇ ਦੁਕਾਨ ਤਾਂ ਇੱਕ ਦੋ ਹੀ ਆ ਘਮਾਰਾਂ ਨੇ ਇੱਥੇ ਨਹੀਂ ਹੁਣ ਸਮਾਨ ਬੜਾ ਜਿਹੜਾ ਇੱਥੇ ਆ ਵਧੀਆ ਉਹਦੇ ਢੋਲ ਕਿੰਨੀ ਸੁਣੀਆਂ ਮੀਆਂ ਦੇ ਹਾਂ ਪਰ ਉਹ ਤੋਂ ਬਾਅਦ ਨੇ ਕਿਸੇ ਕੰਮ ਦੀਆਂ ਹੋਣੀਆਂ ਜੀ ਉਹ ਲੱਗ ਗਿਆ ਉਹ ਭੈਣੇ ਨੇ ਸੱਬਿਆ ਚਾਲ ਗੜੋਪੋਪਨ ਕਰ ਆਉਂਗਾ ਉਹ ਕੈਂਡੀ ਫਲੋ ਵਾਲਾ ਬੰਦਾ ਆਹਾਂ ਰਹਿਣ ਦੇ ਸੂਗਰ ਕਰ ਦੂ ਇਹ ਨਹੀਂ ਲਓ ਜੀ ਕੈਂਟ ਟੁੰਟ ਲੱਗਦੇ ਆ ਕੱਲ ਨੂੰ ਹੋਣੀ ਆ ਓਪਨਿੰਗ ਤਿਆਰੀਆਂ ਚੱਲਦੀਆਂ ਪੂਰੀਆਂ ਨੇ ਜੀ ਫਿਰ ਆ ਗੱਲਬਾਤ ਹੋਣੀ ਆ ਮਰਦਾਂ ਨੂੰ ਲੱਗਿਆ ਬਾਈ ਤੂੰ ਵੀ ਦੇਖਣਾ ਭਾਈ ਓਏ ਆਹ ਹੱਥ ਰੱਖੋ ਓਏ ਬਈ ਹੱਥ ਰੱਖ ਹੋਰ ਨਾ ਤੇਰੇ ਉੱਤੇ ਆਜੇ ਰਣੇ ਚੂ ਮਰੀ ਆਜੇ ਕਬਟੀਕ ਦੇ ਅਡ ਘਾਟਨ ਤੋਂ ਪਹਿਲਾਂ ਬਾਈ ਦੀ ਮੌਤੀ ਕਰਾਉਣੀ ਪਵੇ ਚਾਲ ਤੇ ਵੀ ਨਰਾਤੇ ਆ ਬਰਾਦਾ ਹਾਂ ਬਾਈ ਪੱਖਾ ਪੱਖਾ ਬੰਦ ਕਰ ਦੇ ਨੇ ਬਾਈ ਤੂੰ ਦੱਸ ਯਾਰ ਇਹ ਇਦਾਂ ਕਰ ਦੇ ਪੱਖਾ ਬੰਦ ਸੇਫਟੀ ਜ਼ਰੂਰੀ ਆ ਪਹਿਲਾਂ ਤੇਰੀ ਬਾਕੀ ਗੱਲਾਂ ਬਾਅਦ ਚ ਆਲੂ ਹੋਣੀ ਆ ਗ੍ਰੈਂਡ ਓਪਨਿੰਗ ਸੰਦਗ ਸਟੋਰ ਇਹ ਤਾਂ ਲੜੀਆਂ ਲੁੜੀਆਂ ਡੈਕੋਰ ਇਹਨਾਂ ਚੱਲ ਰਹੀਆਂ ਚਲੋ ਰੋਟੀ ਲੈ ਕੇ ਚਲੋ ਆਜੋ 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 ਕਰਾ ਹੁਣ ਡੈਕੋਰੇਸ਼ਨ ਦਾ ਕੰਮ ਚੱਲੀ ਜਾਂਦਾ ਹੈ ਦਾ ਕੰਮ ਬਹੁਤ ਰਹਿੰਦਾ ਹੈ ਲਓ ਜੀ ਕੱਲ੍ਹ ਦੀਆਂ ਉਪਲਿੰਗ ਦੀਆਂ ਤਿਆਰੀਆਂ ਯੋਰਾ ਛੋਰਾ ਤੇ ਆ ਓਸਤਾਦ ਜੀ ਹੁਣੀ ਪ੍ਰੈਸ ਕਰਦੇ ਆ ਅੱਜ ਅਸੀਂ ਚੱਲਦੇ ਆ ਲੱਗਦਾ ਕਿੱਥੋਂ ਆਣ ਕੇ ਵੀਰੇ ਜੱਸੀ ਨੇ ਮੈਲੜਾ ਤੂੰ ਗੋਲੀ ਮੋਣੀ ਤੂੰ ਕਿੱਥੇ ਪਹੁੰਚ ਗਿਆ ਤੁਹਾਡਾ ਨਾਮ ਕੀ ਨਸੀਮਾ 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 ਲੋਜੀ ਇਹਨਾਂ ਦੇ ਆਏ ਰੋਇਲ ਮਹਾਰਾਣੀਪਤੀ ਲੋ ਜੀ ਥੱਲੇ ਵਾਲੀ ਡੈਕੋਰੇਸ਼ਨ ਤਾਂ ਤਕਰੀਬਨ ਹੋ ਗਈ ਝੂਮਰ ਚੰਮਰ ਲੱਗ ਗਿਆ ਜੇ ਯਗ ਪਿਆ ਇੱਧਰ ਜਿਹੜਾ ਤਾਣਲਾ ਸੈਕਸ਼ਨ ਰੱਖਾਂਗੇ ਜਿਵੇਂ ਲਹਿੰਗਿਆ ਲੁੰਗਿਆਂ ਨੂੰ ਤੇ ਜਿਹੜੇ ਜੈਂਟਸ ਦਾ ਹੋਊਗਾ ਸ਼ੀਰਮਾਨੀਆਂ ਲਹਿੰਗੇ ਲੋਗੇ ਸਾਰਾ ਉਹ ਤਾਣ ਸੈਕਸ਼ਨ ਰੱਖਾਂਗੇ ਅਜੇ ਤਿਆਰੀ ਚੱਲਦੀ ਹੈ ਪੂਰੀ ਅਜੇ ਤਾਂ ਇਹ ਰੰਗ ਰੋਗ ਕਰਕੇ ਹਟਿਆ ਤੇ ਦੇ ਕੋਰਡੀਸ਼ਨ ਕਰੀ ਜਾਂਦੇ ਆ ਬਈ ਹੁਣ ਇਹ ਤਾਂ ਲੋ ਇੱਥੇ ਲਹਿੰਗੇ ਲੂਗੇ ਤੇ ਸ਼ੇਰਵਾਨੀਆਂ ਦਾ ਸੈਕਸ਼ਨ ਹੋਊਗਾ ਇਹ ਸਾਰਾ ਚੱਲਦੀ ਆ ਤਿਆਰੀ ਸਾਰੇ ਵਾਹਿਗੁਰੂ ਮੇਰ ਕਰਨ ਤੇ ਤੁਹਾਡੇ ਪਿਆਰ ਤੇ ਤੁਹਾਡੀ سپورਟ ਦੀ ਬਹੁਤ ਜ਼ਿਆਦਾ ਲੋਕਾਂ ਕੱਲੋਂ ਹੈਗੀ ਆਪਨਿੰਗ ਤੇ ਅੱਜ ਯਾਨੀ ਕਿ ਜਿਹੜੀਆਂ ਤਿਆਰੀਆਂ ਚੱਲਦੀਆਂ ਉਹਦੀ ਆਪਾਂ ਅੱਜ ਬਲੌਗ ਪਾਵਾਂਗੇ ਦੇ ওপਨਿੰਗ ਤੇ ਕੌਣ ਕੌਣ ਪਹੁੰਚ ਰਿਹਾ ਉਹਦਾ ਤੁਹਾਨੂੰ ਕੱਲ ਸਪਰਾਈਜ਼ ਕਰਾਂਗੇ ਪੂਰੀ ਗੱਲਾਂ ਨੇ ਆ ਗੱਲਾਂ ਡੈਕੋਰੇਸ਼ਨ ਵਾਲੇ ਜਿਵੇਂ ਕੱਢੇ ਪਾਏ ਆ ਜਮਾ ਦੇਖੋ ਆਰ ਐਮ ਬੀ ਰੋਅਲ ਮਹਾਰਾਜੀ ਬਟੀ ਲੈਟ ਸਵੇਰ ਦੀ ਗਈ ਦੀ ਆ ਕਹਿੰਦੇ 7 ਵਜੇ ਦੀ ਤੇ ਲੈਟ ਨਹੀਂ ਆਈ ਤੇ ਜਨਰੇਟਰ ਚੱਲਦਾ ਤੇ ਝੁੰਡੇ ਲਾਏ ਆ ਪੂਰਾ ਐਂਡ ਕੰਮ ਕੀਤਾ ਕਿਉਂਕਿ ਇੱਕ ਬ੍ਰਾਂਚ ਜਿਹੜੀ ਉਹ ਯੂਕੇ ਦੇ ਵਿੱਚ ਆ ਤੇ ਦੂਜੀ ਹੁਣ ਭੈਣ ਉਹਨਾਂ ਨੇ ਇੱਥੇ ਖੋਲੀ ਆ ਤੇ ਦਿਓ ਸਾਰੇ ਜਣੇ ਪਿਆਰ ਤੇ ਕੋਟ ਕਰਿਓ ਸਾਰਾ ਕੋਈ ਤੁਹਾਨੂੰ ਮਿਲ ਜੂਗਾ ਇਥੋਂ ਬਹੁਤ ਹੀ ਜੈਦ ਜੀ ਰੇਟਾਂ ਦੇ ਉੱਤੇ ਤੇ ਕੱਲ ਨੂੰ ਓਪਨਿੰਗ ਕਰਕੇ 20% ਦੀ ਜਿਹੜੀ ਛੋਟ ਆ ਉਹ ਲਈ ਹੋਈ ਆ ਉਹ ਤੁਹਾਨੂੰ ਕੱਲੂ ਦਿਖਾਵਾਂਗੇ ਜਿਹੜੀ ਛੋਟ ਚੱਲਦੀ ਹੈ ਵੀ 20% ਆਓ ਜੀ ਹੁਣ ਆਪਾਂ ਅੰਦਰੋਂ ਜਾ ਕੇ ਦੇਖਦੇ ਹਾਂ ਵੀ ਕੀ ਤਿਆਰੀ ਤੁਰੀ ਚੱਲਦੀ ਆ ਕੱਲ ਦੇ ਪ੍ਰੋਗਰਾਮ ਵਾਸਤੇ ਆਜੋ ਬਲ ਬਲੇ ਬੁਲ ਬਲੇ ਲਾ ਕੇ ਪੂਰਾ ਸੈੱਟ ਬਣਾਇਆ ਪ੍ਰੋਗਰਾਮ ਅੰਦਰ ਜਾ ਕੇ ਦੇਖਦੇ ਹੁਣ ਕੀ ਤਿਆਰੀਆਂ ਚੱਲਦੀਆਂ ਵਾਹ ਜੀ ਵਾਹ ਵਾਹ ਜੀ ਵਾਹ ਬੱਲੇ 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 ਹੈ ਇਹ ਕਰੀ ਜਾਣੀ ਹੈ ਜੁਐਲਰੀ ਕਾਊਂਟਰ ਦੀ ਕੱਲੋਂ ਜਿਹੜਾ ਕੋ ਸਾਰਿਆਂ ਨੂੰ ਦੱਸ ਰਹੇ ਸੀ ਵੀ ਕੱਲ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ ਸਾਰਿਆਂ ਨੂੰ ਦੱਸ ਰਹੇ ਸੀ ਨਾ ਵੀ ਅਸੀਂ ਤੁਹਾਨੂੰ ਕੱਲੋਂ ਸਰਪ੍ਰਾਈਜ਼ ਦਵਾਂਗੇ ਜਿਹੜੀ ਉਹ ਸਰਪ੍ਰਾਈਜ਼ ਦੀ ਵੀਡੀਓ ਸੀ ਸਾਡੀ ਇਹ ਹੀ ਆ ਕਿ ਬੁਟੀਕ ਦੀ ਓਪਨਿੰਗ ਤੇ ਜਿਹੜੀ ਬੁਟੀਕ ਦੀ ਓਪਨਿੰਗ ਦੀ ਵੀਡੀਓ ਅਸੀਂ ਪਾਵਾਂਗੇ ਪਰਸੋਂ ਵਾਲੇ ਬਲੌਗ ਚ ਹਾਂ ਅੱਜ ਤਾਂ ਤਿਆਰੀਆਂ ਚੱਲ ਰਹੀਆਂ ਆ ਸੀਗਾ ਜੁਐਲਰੀ ਕਾਊਂਟਰ ਅੱਛਾ ਇੱਥੇ ਪਾ ਕੇ ਦੇਖਿਆ ਕਰਨਗੇ ਹਾਂ ਇਹ ਤੇ ਉਹ ਪੰਜਾਬੀ ਜੁੱਤੀਆਂ ਨੂੰ ਤੇ ਆ ਜਿਹੜੀਆਂ ਕੋਟਲੀਆਂ ਹੁੰਦੀਆਂ ਉਹਦੇ ਵਾਸਤੇ ਬਣਾਇਆ ਕੋਟਲੀਆਂ ਕਿਹੜੀਆਂ ਭਾਂ ਨਾਲਆਂ ਅੱਛਾ ਹਾਂ ਭਾਈ ਵਧਾਈਆਂ ਭਾਣੇ ਪਹਿਲਾਂ ਤੈਨੂੰ ਇਹ ਜਿਹੜੀਆਂ ਲਹਿੰਗੇ ਨਾਲ ਦੇ ਕਸਟਮਾਈਜ਼ ਕਰਦੇ ਕਿਵੇਂ ਚੱਲਦਾ ਪ੍ਰੋਗਰਾਮ ਫਿਰ ਤਿਆਰੀਆਂ ਪ੍ਰੋਗਰਾਮ ਚੱਲ ਰਿਹਾ ਸੋਣਾ ਤਿਆਰੀਆਂ ਫਿਰ ਕੱਲ ਨੂੰ ਅੱਜ ਸਾਰੇ ਨੂੰ ਸਾਡੇ ਵੱਲੋਂ ਇਹ ਸੀ ਸਾਡਾ ਸਰਪ੍ਰਾਈਜ਼ ਬਾਕੀ ਸਾਰੀ ਸੈਰਮਨੀ ਵੀ ਅਸੀਂ ਪਾਵਾਂਗੇ ਪਰਸੋਂ ਵਾਲੇ ਦਿਨ ਤੇ ਆਪਣੀ ਲੋਕੇਸ਼ਨ ਕਿੱਥੇ ਆਪਾਂ ਕਿੱਥੇ ਖੜੇ ਆ ਹਾਂ ਆਪਾਂ ਖੜੇ ਆ ਜੀ ਲੁਧਿਆਣਾ ਸਿਟੀ ਸੈਂਟਰ ਦੇ ਫਰੰਟ ਸਾਈਡ ਤੇ ਹੂੰ ਨੀਅਰਲੀ ਕੀਜ਼ ਹੋਟਲ ਤੇ ਪਖਵਾਲ ਰੋਡ ਤੇ ਸੀਪਾਕ ਸਿੰਘ ਨਾ ਠੀਕ ਆ ਇਹ ਆਪਣੀ ਲੋਕੇਸ਼ਨ ਆ ਜਿਹੜੀ ਰਾਇਲ ਮਹਾਰਾਣੀ ਬੁਟੀਕ ਦੀ ਆ ਕਿ ਸਾਨੂੰ ਕੰਟੈਕਟ ਕਰਕੇ ਪੁੱਛ ਸਕਦੇ ਆ 9075900005 ਫਿਰ ਕੱਲ੍ਹ ਲਈ ਕੀ ਕੀ ਤਿਆਰ ਹੋ ਰਿਹਾ ਮਟੀਰੀਅਲ ਲਈ ਸਾਡੇ ਲਈ ਚੀਫ ਗੈਸਟ ਆ ਰਹੇ ਆ ਲਈ ਸਰਪ੍ਰਾਈਜ਼ ਆ ਉਹ ਸਰਪ੍ਰਾਈਜ਼ ਆ ਆਪਣੇ ਉਹ ਦਾ ਪਰਸੋਂ ਵਾਲੇ ਬਲੌਗ ਚ ਪਾਵਾਂਗੇ ਤੁਹਾਨੂੰ ਮੈਂ ਆਪਣਾ ਟੇਲਰ ਯੂਨੀਅਨ ਤੇ ਕੰਮ ਆ ਹਾਂ ਟੇਲਰ ਯੂਨਿਟ ਦਿਖਾ ਦੇ ਇੱਧਰ ਸਾਡਾ ਹੈਗਾ ਯਾ ਅਸੀਂ ਨਾ ਡਿਸਪਲੇ ਕਰ ਰਹੇ ਹਾਂ ਜੀ ਮਾਰਨਿੰਗ ਲਿਖ ਕੇ ਆ ਰਹੀ ਹਾਂ ਹੁਣ ਸਾਰੀ ਜਿਹੜੀ ਓਪਨਿੰਗ ਸੈਰਮੋਨੀਆ ਨਾ ਉਹਦੀ ਇੱਧਰ ਸਾਡੇ ਯੂਨਿਟ ਵਾਲੇ ਬੰਦੇ ਲੱਗੇ ਹੋਏ ਆ ਪ੍ਰੈਸ ਵਾਲੇ ਕਢਾਈਆਂ ਵਾਲੇ ਸਲਾਈਆਂ ਵਾਲੇ ਆਹ ਚਲੋ ਕਿੰਨੇ ਪਹੁੰਚ ਚੁੱਕੇ ਆ ਰਾਤ ਦਾ ਵੱਜ ਗਿਆ 12:30 ਰਾਤ ਕਾਦੀ ਗੁੱਡ ਮਾਰਨਿੰਗ ਹੋ ਗਈ ਨਾ ਖਾਉਣਾ ਨਾ ਸੌਣਾ ਕੰਗਰ ਸਾਡਾ ਯੂਨਿਟ ਕਾਉਂਟਰ ਹੈਗਾ ਜੀ ਬਾਕੀ ਸਾਡੀ ਵੱਡੀ ਯੂਨਿਟ ਹੈਗੀ ਹੈਬੋ ਵਾਲਜੀ ਓਕੇ ਇਹ ਅਸੀਂ ਛੋਟੀ ਇਹ ਟੈਂਪਰੇਰੀ ਆ ਜੇ ਇੱਥੇ ਨਾ ਪਰੂਪਰ ਅਲਟਰੇਸ਼ਨ ਦੇ ਲਈ ਆਇਆ ਹੈ ਕੋਈ ਵੀ ਕਸਟਮਾਈਜ਼ ਕਰਾਉਣਾ ਆਊਟਸਾਈਡ ਹੋ ਜਾਣੇ ਆ ਜਿਹੜੇ ਕਢਾਈਆਂ ਵਾਲੇ ਬੰਦੇ ਤੇ ਇੱਧਰ ਸਟਿਚਿੰਗ ਵਾਲੇ ਕਿਸੇ ਨੇ ਸਮਾਉਣਾ ਸੂਟ ਲੈ ਕੇ ਇੱਥੋਂ ਹੀ ਦੇਖ ਜਿਸ ਨੇ ਕਸਟਮਾਈਜ਼ ਕਰਾਉਣਾ ਕੋਈ ਵੀ ਡਿਜ਼ਾਈਨ ਸਾਰਾ ਕੁਝ ਇੱਥੇ ਹੋਇਆ ਕਰੂਗਾ। ਓਕੇ। ਮਾਸਟਰ ਜੀ ਠੀਕ ਠਾਕ। ਬਾਕੀ ਜਿਹੜੀ ਨਾ ਬਲੌਗ ਦੀ ਡਿਸਕ੍ਰਿਪਸ਼ਨ ਹੋਊਗੀ ਉਹਦੇ ਵਿੱਚ ਤੁਹਾਨੂੰ ਨੰਬਰ ਤੇ ਐਡਰੈਸ ਪਾਵਾਂਗੇ। ਜਿੰਨੂੰ ਮਤਲਬ ਡਾਊਟ ਹੋਊਗਾ ਕਮੈਂਟਾਂ 'ਚ ਨਾ ਪੁੱਛਿਓ। ਉੱਥੋਂ ਬਾਅਦ। ਆਊਡ ਡਿਸਕ੍ਰਿਪਸ਼ਨ 'ਚ ਡਿਸਕ੍ਰਿਪਸ਼ਨ 'ਚ ਪਾਵਾਂਗੇ ਕਮੈਂਟਾਂ 'ਚ ਨਾ ਪੁੱਛਿਓ ਸਾਰਾ ਉਹ ਐਡਰੈਸ ਵਗੈਰਾ ਨੰਬਰ ਵਗੈਰਾ। ਓਕੇ। ਇਧਰ ਮਾਸਟਰ ਜੀ ਮਸ਼ੀਨਾਂ ਹੈਗੀਆਂ ਸਾਡੇ ਕੋਲ। ਯੂਕੀ। ਮਾਸਟਰ ਜੀ ਕਰ ਰਿਹਾ ਇਧਰ ਕੱਲ ਲਈ ਪੀਸ ਰੈਡੀ। ਉਹ ਮਾਸਟਰ ਜ ਫੇ ਸਾਡਾ ਕੈਨੇਡਾ ਦਾ ਪੀਸ ਰੈਡੀ ਹੋ ਰਿਹਾ ਜੀ ਸਰੀ ਚ ਜਾ ਰਹੇ ਪਹਿਲਾ ਹੀ ਆਰਡਰ ਆਉਣ ਲੱਗਿਆ ਹੈ ਹੈਂਡਬੁੱਕ ਤੇ ਹਾਂਜੀ ਇਹ ਲੰਡਨ ਤੋਂ ਹੀ ਆਰਡਰ ਆਏ ਹੋਏ ਆ ਨਾ ਸਾਰੇ ਇਹ ਸਾਰੇ ਹੈਂਡ ਬ੍ਰੋਕ ਪੀਸ ਹੈਗੇ ਆ ਪ्योर ਤੇ ਹੈਗੇ ਆ ਜਿੱਦਾਂ ਸਾਡੇ ਕੋਲ ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਜਿੱਦਾਂ ਦੀ ਵੀ ਤੁਹਾਨੂੰ ਮੀੜ ਹੈਗੀ ਆ ਸੰਪਰਕ ਕਰ ਸਕਦੇ ਆ ਸਾਡੇ ਨੰਬਰ ਹਰੇਕ ਤਰ੍ਹਾਂ ਦੀ ਤੇ ਜਨੀਕ ਜੀ ਵੈਰਾਈਟੀ ਬਿਲਕੁਲ ਜੀ ਬਾਜ਼ਾਰ ਨਾਲ ਸਸਤੇ ਰੇਟਾਂ ਤੇ ਨਹੀਂ ਹੁਣ ਉਹਦੇ ਆਫਰ ਵੀ ਲੱਗੇ 12 14 ਸਾਡਾ 20% ਲੱਗਿਆ ਹੋਇਆ ਆ ਤੇ ਬਾਕੀ ਆਈਡੀ ਦੱਸ ਦੋ ਰਾਇਲ ਮਹਾਰਾਣੀ ਬੁਟੀਕ ਆ ਉਹਦੇ ਤੇ ਆਫਰ ਤੁਸੀਂ ਚੈੱਕ ਕਰ ਲਿਓ ਆਈਡੀ ਨੂੰ ਫੋਲੋ ਕਰ ਲਿਓ ਫਿਰ ਤੁਹਾਨੂੰ ਨਵੇਂ-ਨਵੇਂ ਆਫਰ ਮਿਲਣ ਹਾਂ ਰੋਜ਼ ਅਪਡੇਟ ਆਇਆ ਕਰੂ ਇਹਦੇ ਨਾਲ ਕੱਲੂ ਕਟਾਂਗੇ ਰੀਬਨ ਆਪਾਂ ਨਾਕਾ ਸਾਲੀਆਂ ਦਾ ਹਾਂ ਮਟ ਨਾਕਾ ਸਾਲੀਆਂ ਦਾ ਹਾਂ ਸਾਲੀਆਂ ਤੇਰੀਆਂ ਰਹਿ ਗਈਆਂ ਹੁਣ ਵਿਆਹ ਤਾਂ ਹੋ ਗਿਆ ਹਜੇ ਹੋਰ ਸਾਲੀਆਂ ਲੈ ਕੇ ਜਾਣੀਆਂ ਸਾਲੀ ਵੀ ਹੈ ਨਹੀਂ ਮੇਰੇ ਤਾਂ ਯਾਹ ਇਨੀ ਪੂਰਾ ਹੋਇਆ ਪਛਾਣ ਹੈਗੀ ਇਹਦੇ ਤੋਂ ਪਛਾਣ ਕਰ ਸਕਦੇ ਆ ਆਰ ਐਮ ਬੀ ਆ ਜੀ ਮਹਾਰਾਣੀ ਜੀ ਜੈਸ ਬਾਕੀ ਬਾਜਾ ਬੂਜਾ ਰੋਜ ਵਜਾਇਆ ਕਰੂਗਾ ਇੱਥੇ ਆ ਦੇ ਮਾਨ ਸਾਹਿਬ ਇੱਧਰ ਆਏ ਵੇ ਆ ਬਾਬਾ ਜੀ ਕਰ ਸਕਦੇ ਇਹਨਾਂ ਨੇ ਕੱਲ੍ਹ ਉਦਘਾਟਨਾ ਕਰਨਾ ਮਾਨ ਸਾਹਿਬ ਨੇ ਬਾਬਾ ਜੀ ਕੱਲ੍ਹ ਕੱਲ੍ਹ ਕਰਾਂਗੇ ਕੱਲ੍ਹ ਜਰੂਰ ਪੰਚ ਸਾਰੇ ਹੋਂ ਹਵਾ ਦੇ ਆ థాంਕ ਯੂ ਜੀ ਬਾਬਾ ਜੀ ਉਹ ਬੈਠੇ ਨੇ ਸਾਰੇ ਇਹਨਾਂ ਪੁੱਛਿਆ ਜੀ ਇਹਦਾ ਕੀ ਕੀ ਸਾਡਾ ਵੱਡਾ ਕ੍ਰੈਡਿਟ ਜਾ ਰਿਹਾ ਜੀ ਜਸ਼ਨ ਨੂੰ ਜਸ਼ਨ ਨੇ ਸਾਰੇ ਨਾ ਸਾਰਿਆਂ ਨੇ ਰਲ ਮਿਲ ਕੇ ਆਪਣੇ ਸਹਿਯੋਗ ਪਾਇਆ ਜੀ ਬੰਮੀ ਨੇ ਖੋੜੇ ਕਿੱਥੇ ਪਲਾ ਬਾਕੀ ਬਾਤ ਹੀ ਬਾਤ ਰਹੇਗੇ ਬੱਸ ਬੈਨ ਵਾਲੀ ਸੀ ਆਪਾਂ ਖੜੀ ਕਰੀ ਜਾਂਦੇ ਸੀ ਉਹਨੂੰ ਹਾਂ